ਮੈਨੂੰ ਇਹ ਚੀਜ਼ ਥੋੜ੍ਹੇ ਦਿਨ ਪਹਿਲਾਂ ਵਿਸਾਖੀ ਤੋਂ ਪਤਾ ਲੱਗੀ। ਇੱਕ ਸੱਜਣ ਨੇ ਫੌਜ ਵਿੱਚੋਂ ਰਿਟਾਇਰ ਹੈ, ਉਹਨੇ ਹੁਣ ਦੁਬਾਰਾ ਨੌਕਰੀ ਕਰ ਲਈ ਫਗਵਾੜੇ। ਰਿਟਾਇਰ ਹੋ ਕੇ ਦੁਬਾਰਾ ਨੌਕਰੀ ਉਹਨੇ ਫਗਵਾੜੇ ਪੁਲਿਸ ਵਿੱਚ ਕਰ ਲਈ। ਉਹ ਕਹਿੰਦਾ, ਭਾਈ ਸਾਹਿਬ, ਰੋਜ਼ ਮੈਂ ਆਪਣੇ ਪਿੰਡੋਂ ਸਵੇਰੇ 6 ਵਜੇ ਬੱਸ ਚੜ੍ਹਦਾ ਤੇ 7, 7:30 ਮੇਰੀ ਉੱਥੇ ਨੌਕਰੀ ਸ਼ੁਰੂ ਹੋ ਜਾਂਦੀ ਹੈ। ਕਹਿੰਦਾ, ਜਿਹੜੀ ਬੱਸ ਵਿੱਚ ਮੈਂ ਰੋਜ਼ ਜਾਂਦਾ ਸੀ, ਉਸ ਬੱਸ ਵਿੱਚ ਜਿਹੜੀ ਪਹਿਲੀ ਬੱਸ ਸਵੇਰੇ 6 ਵਜੇ ਚੱਲਦੀ, ਕਹਿੰਦਾ ਉਹਦੇ ਵਿੱਚ ਡਰਾਈਵਰ ਤੇ ਕੰਡਕਟਰ ਨੇ ਕੀ ਕਰਨਾ ਵੀ ਸਵੇਰੇ ਹੀ ਗੀਤ ਲਾ ਲੈਣੇ, ਗਾਣੇ। ਕਹਿੰਦਾ ਮੈਂ ਇੱਕ ਦਿਨ ਉੱਠ ਕੇ ਕੁਦਰਤੀ ਮੋਹਰਲੀ ਸੀਟ ਤੇ ਬੈਠਾ, ਕੰਡਕਟਰ ਟਿਕਟਾਂ ਕੱਟ ਕੇ ਮੇਰੇ ਕੋਲ ਬਹਿ ਗਿਆ। ਮੈਂ ਉਹਨੂੰ ਬੜੇ ਪਿਆਰ ਨਾਲ ਕਿਹਾ ਵੀ ਵੀਰ ਜੀ, ਇੱਕ ਬੇਨਤੀ ਭਰਾ ਜੀ ਤੁਹਾਨੂੰ ਕਰਨੀ ਹੈ। ਉਹ ਕੰਡਕਟਰ ਕਹਿੰਦਾ, ਦੱਸੋ। ਕਹਿੰਦਾ ਮੈਂ ਕਿਹਾ ਬੇਨਤੀ ਇਹ ਕਰਨੀ ਵੀ ਦੇਖੋ, ਸਵੇਰੇ ਸਵੇਰੇ ਤੁਸੀਂ ਗਾਣੇ ਨਾ ਲਾਇਆ ਕਰੋ, ਬੱਸ ਵਿੱਚ ਬਾਕੀ ਲੋਕ ਵੀ ਬੈਠੇ ਆ, ਸਵੇਰੇ ਸਵੇਰੇ ਮਨ ਸ਼ਾਂਤ ਹੁੰਦਾ, ਕੋਈ ਕੀਰਤਨ katha ਲਾ ਲਿਆ ਕਰੋ। ਜੇ ਤੁਸੀਂ ਆਪ ਨਹੀਂ ਸੁਣਨਾ, ਲੋਕੀ ਸੁਣ ਲੈਣਗੇ। ਸਵੇਰੇ ਸਵੇਰੇ ਤੁਸੀਂ 6 ਵਜੇ ਗੀਤ ਲਾ ਦਿੰਦੇ ਹੋ। ਕਹਿੰਦੇ ਭਾਈ ਕੋਈ ਕੀਰਤਨ katha ਲਾ ਲਿਆ ਕਰੋ। ਕਹਿੰਦਾ ਉਹ ਡਰਾਈਵਰ ਕੰਡਕਟਰ ਮੋਹਰਿਓਂ ਬੋਲੇ, ਕਹਿੰਦਾ ਕੀਰਤਨ katha ਦੀ ਸਾਡੇ ਕੋਲ ਕੈਸਟ ਹੀ ਨਹੀਂ ਕੋਈ, ਸਾਡੇ ਕੋਲ ਕੋਈ ਪੈਨ ਡਰਾਈਵ ਨਹੀਂ ਹੈ ਕੀਰਤਨ katha ਦੀ, ਸਾਡੇ ਕੋਲ ਤਾਂ ਫੌਜੀ ਸਾਹਿਬ ਆਹੀ ਆ। ਉਹ ਫੌਜੀ ਸਾਹਿਬ ਕਹਿੰਦੇ ਮੈਂ ਉਹਨੂੰ ਕਿਹਾ ਮੈਂ ਤੁਹਾਨੂੰ ਲਿਆ ਦਾਂਗਾ। ਕਹਿੰਦਾ ਅਗਲੇ ਦਿਨ ਭਾਈ ਸਾਹਿਬ ਮੈਂ katha ਦੀ ਪੈਨ ਡਰਾਈਵ ਭਰਾ ਲਈ, ਉਹਦੇ ਵਿੱਚ ਜਪਜੀ ਸਾਹਿਬ ਦਾ ਪਾਠ ਵੀ ਭਰਾ ਲਿਆ। ਉਤੋਂ ਅਗਲੇ ਦਿਨ ਲਿਜਾ ਕੇ ਡਰਾਈਵਰ ਕੰਡਕਟਰ ਨੂੰ ਉਹ ਮੈਂ ਪੈਨ ਡਰਾਈਵ ਦੇ ਦਿੱਤੀ। ਕਹਿੰਦਾ ਮੈਂ ਕਿਹਾ ਭਰਾਵਾ ਸਵੇਰੇ ਸਵੇਰੇ katha ਪਾਠ ਲਾ ਲਿਆ ਕਰੋ। ਕਹਿੰਦਾ ਉਹ ਬੜੇ ਖੁਸ਼ ਹੋਏ, ਉਹਨੇ ਸਵੇਰੇ ਸਵੇਰੇ ਉਹ ਪੈਨ ਡਰਾਈਵ katha ਵਾਲੀ ਲਾ ਦੇਣੀ। ਅੱਗੇ ਤੋਂ ਅੱਗੇ katha ਉਹਦੇ ਵਿੱਚ 80 ਘੰਟੇ ਦੀ ਭਰਾ ਦਿੱਤੀ। ਕਹਿੰਦਾ ਉਹਦੇ ਵਿੱਚ ਜਦੋਂ ਮੈਂ ਉੱਥੋਂ ਬਹਿਣਾ, ਫਗਵਾੜੇ ਤੱਕ katha ਹੀ ਚੱਲਦੀ ਰਹਿਣੀ। ਕਹਿੰਦਾ ਭਾਈ ਸਾਹਿਬ ਉਹ ਡਰਾਈਵਰ ਕੰਡਕਟਰ ਕਦੇ ਗੁਰਦੁਆਰੇ ਨਹੀਂ ਗਏ, ਕਿਉਂਕਿ ਉਹ ਸਵੇਰੇ 5 ਵਜੇ ਆ ਕੇ ਬੱਸ ਫੜ ਲੈਂਦੇ ਨੇ, ਤਿਆਰੀ ਕਰਨੀ, ਬੱਸ ਤਿਆਰ ਕਰਨੀ, 6, 5:45 ਪਹਿਲਾ ਗੇੜਾ ਚੁੱਕਦੇ ਨੇ। ਕਦੇ ਉਹ ਗੁਰਦੁਆਰੇ ਨਹੀਂ ਗਏ, ਕਦੇ ਸਤਸੰਗ 'ਚ ਨਹੀਂ ਗਏ, ਕਦੇ ਉਹਨੇ ਪਾਠ ਨਹੀਂ ਕੀਤਾ, ਪਰ ਬੱਸ ਵਿੱਚ ਰੋਜ਼ katha ਦੀ ਪੈਨ ਡਰਾਈਵ ਹੋਣ ਲੱਗ ਗਈ। ਤੇ ਕਹਿੰਦਾ ਭਾਈ ਸਾਹਿਬ ਅਸਰ ਪਤਾ ਕੀ ਹੋਇਆ? 3 ਮਹੀਨਿਆਂ ਬਾਅਦ ਉਹੀਓ ਕੰਡਕਟਰ ਨੇ ਆਪਣੀ ਦਾੜ੍ਹੀ ਵਧਾ ਲਈ। ਉਹੀਓ ਕੰਡਕਟਰ ਤੇ ਡਰਾਈਵਰ ਮੈਨੂੰ ਹੱਥ ਜੋੜ ਕੇ ਕਹਿੰਦੇ, ਫੌਜੀ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਇਹ ਜਿਹੜੀ ਤੁਸੀਂ katha ਕੀਰਤਨ ਪਾਠ ਦੀ ਸਾਨੂੰ ਪੈਨ ਡਰਾਈਵ ਦਿੱਤੀ, ਕਹਿੰਦੇ katha ਸਾਰਾ ਦਿਨ ਹੁਣ ਅਸੀਂ katha ਹੀ ਚਲਾਈ ਦੀ ਹੈ, ਹੁਣ ਗਾਣੇ ਗੀਤ ਲਾਉਣੇ ਭੁੱਲ ਗਏ। ਤੇ ਕਹਿੰਦੇ ਫੌਜੀ ਸਾਹਿਬ ਅਸੀਂ ਦੋਵੇਂ ਜਣੇ ਸ਼ਰਾਬ ਵੀ ਪੀਂਦੇ ਸੀ, ਜਰਦਾ ਵੀ ਖਾਂਦੇ ਸੀ, ਦੋਵੇਂ ਛੱਡ ਗਏ। ਬੰਦੇ ਗੁਰਦੁਆਰੇ ਨਹੀਂ ਕਦੇ ਗਏ, ਬੱਸ ਵਿੱਚ ਹੀ ਪੈਨ ਡਰਾਈਵ ਤੋਂ katha ਸੁਣ ਕੇ ਤਮਾਕੂ ਖਾਣਾ ਛੱਡ ਗਏ, ਸ਼ਰਾਬ ਪੀਣੀ ਛੱਡ ਗਏ, ਬੰਦਿਆਂ ਨੇ ਦਾੜ੍ਹੀ ਰੱਖ ਲਈ। ਤੇ ਉਹ ਕਹਿੰਦਾ, ਭਾਈ ਸਾਹਿਬ, ਇਸ ਵਿਸਾਖੀ ਨੂੰ ਡਰਾਈਵਰ ਤੇ ਕੰਡਕਟਰ ਅੰਮ੍ਰਿਤ ਛਕਣ ਜਾ ਰਹੇ ਨੇ। ਆਹ ਜਿਹੜੀ ਵਿਸਾਖੀ ਦਾ ਦਿਨ ਲੰਘਿਆ ਪਿੱਛੇ ਅਪ੍ਰੈਲ ਵਿੱਚ, ਉੱਦਣ ਡਰਾਈਵਰ ਤੇ ਕੰਡਕਟਰ ਨੇ ਅੰਮ੍ਰਿਤ ਛਕ ਲਿਆ, ਇਹ katha ਦਾ ਫਲ ਹੈ। ਕਦੇ ਬੰਦੇ ਗੁਰਦੁਆਰੇ ਨਹੀਂ ਗਏ, ਬਸ ਬੱਸ ਵਿੱਚ ਹੀ ਉਹ ਫੌਜੀ ਸਾਹਿਬ ਦੇ ਸੰਯੋਗ ਨਾਲ ਉਹਨਾਂ ਦੇ ਭਾਗ ਜਾਗ ਗਏ। ਇਹਨੂੰ ਕਹਿੰਦੇ ਸੁਣੋ ਵਿਸ਼ਾਲ katha ਕੋ ਫਲ ਹੈ, ਝਰੀ ਲਾਗ ਵਰਸਤ ਜਿਮ ਜਲ ਹੈ। ਥਿਮਕ ਥਿਮਕ ਬੂੰਦੇ ਜਿਮ ਪਰਹੀ, ਸਭ ਆਪਣੇ ਧਰਨੀ ਮੈਂ ਧਰਹੀ। ਸਾਧ ਸੰਗਤ, ਮੇਰਾ ਗੁਰੂ ਇੰਨਾ ਦਿਆਲੂ ਹੈ, ਗੁਰੂ ਦੇ ਬਰਾਬਰ ਹੋਰ ਕਿਸੇ ਵਿੱਚ ਦਇਆ ਨਹੀਂ ਹੈ। ਕੋਈ ਗੁਰੂ ਨੂੰ ਇੱਕ ਖਿੰਨ ਵਾਸਤੇ ਵੀ ਸੁਣ ਲੈ, ਜਪ ਲਵੇ ਸਤਨਾਮ ਸ੍ਰੀ waheguru, ਗੁਰੂ ਉਹਦੇ ਦੁੱਖ ਕਲ ਕਲੇਸ਼ ਦੂਰ ਕਰ ਦਿੰਦਾ ਹੈ ਔਰ ਗੁਰੂ ਸਿੱਖ ਦੇ ਘਰ ਦਾ ਦਲਿੱਦਰ ਦੂਰ ਕਰ ਦਿੰਦਾ ਹੈ। ਇੱਕ ਚੀਜ਼ ਧਿਆਨ 'ਚ ਰੱਖਿਓ, ਜਿੱਥੇ ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਚਰਨ ਪਏ, ਤਕਰੀਬਨ ਉਹਨਾਂ ਗੁਰਦੁਆਰਿਆਂ ਦਾ ਨਾਮ ਹੈ ਗੁਰਦੁਆਰਾ ਦੁੱਖ ਨਿਵਾਰਨ, ਗੁਰਦੁਆਰਾ ਦੁੱਖ ਨਿਵਾਰਨ। ਪਟਿਆਲੇ ਜਾਓਗੇ, ਗੁਰਦੁਆਰਾ ਦੁੱਖ ਨਿਵਾਰਨ। ਜਦੋਂ ਤੁਸੀਂ ਗੁਰੂ ਕਾ ਆਗਰਾ ਤਾਲ, ਗੁਰੂ ਕਾ ਤਾਲ ਆਗਰਾ ਜਾਓਗੇ, ਗੁਰਦੁਆਰਾ ਦੁੱਖ ਨਿਵਾਰਨ। ਹਾਲਾਂਕਿ ਦੁੱਖ ਨਿਵਾਰਨ ਦਾ ਸ਼ਬਦ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨਾਲ ਜੁੜਿਆ ਕਿ ਸ਼੍ਰੀ ਹਰਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਸ਼ਬਦ ਗੁਰੂ ਹਰਕ੍ਰਿਸ਼ਨ ਸਾਹਿਬ ਨਾਲ, ਪਰ ਜਿੱਥੇ ਚਰਨ ਪਏ ਗੁਰੂ ਤੇਗ ਬਹਾਦਰ ਸਾਹਿਬ ਦੇ, ਉੱਥੇ ਵੀ ਗੁਰਦੁਆਰਾ ਦੁੱਖ ਨਿਵਾਰਨ ਬਣ ਗਿਆ। ਕਿਉਂ ਭਾਈ? ਦਲਿੱਦਰ ਗਰੀਬੀ ਸਭ ਤੋਂ ਵੱਡਾ ਦੁੱਖ ਹੈ, ਇਹ ਵੀ ਯਾਦ ਰੱਖਿਓ। ਕਿਸੇ ਦੇ ਘਰ ਵਿੱਚ ਦਲਿੱਦਰ ਹੋਵੇ, ਗਰੀਬੀ ਹੋਵੇ, ਉਹ ਵੀ ਇੱਕ ਦੁੱਖ ਹੈ। ਹਰ ਬੰਦਾ ਚਾਹੁੰਦਾ ਮੇਰੇ ਘਰ ਵਿੱਚੋਂ ਦਲਿੱਦਰ ਮੁੱਕ ਜਾਏ। ਜਿਹਨੇ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਸਿਮਰਿਆ, ਗੁਰੂ ਤੇਗ ਬਹਾਦਰ ਮਹਾਰਾਜ ਇੰਨੇ ਦਿਆਲੂ ਨੇ, ਉਹਦੇ ਘਰ ਦੇ ਦੁੱਖ, ਦਲਿੱਦਰ, ਕਲ ਕਲੇਸ਼, ਗਰੀਬੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਵਟਾਤੀ। ਔਰ ਸਾਧ ਸੰਗਤ, ਇੱਥੋਂ ਤੱਕ ਜਿੱਥੇ ਕਿਸੇ ਨੇ ਯਾਦ ਕੀਤਾ, ਗੁਰੂ ਤੇਗ ਬਹਾਦਰ ਮਹਾਰਾਜ ਸਹਾਈ ਹੋਏ। ਦੋ ਪੰਕਤੀਆਂ ਮੈਂ ਤੁਹਾਨੂੰ ਭਾਈ ਗੁਰਦਾਸ ਜੀ ਦੀਆਂ ਸੁਣਾਵਾਂ। ਭਾਈ ਗੁਰਦਾਸ ਸਾਹਿਬ ਕਹਿੰਦੇ, ਭਾਈ ਜਿਹੜਾ ਮੀਂਹ ਆਕਾਸ਼ ਵਿੱਚੋਂ ਪੈਂਦਾ, ਉਹਦੇ ਬਰਾਬਰ ਕਿਸੇ ਖੂਹ ਦਾ ਪਾਣੀ ਨਹੀਂ ਹੋ ਸਕਦਾ, ਜਿਹੜੀ ਵਿਆਖਿਆ ਆਪਾਂ ਪਹਿਲਾਂ ਕੀਤੀ ਹੈ। ਇੰਦਰ ਬਰਖਾ ਸਮਾਨ ਪੂਜਸ ਨਾ ਕੂਪ ਜਲ। ਕੂਪ ਕਹਿੰਦੇ ਖੂਹ ਨੂੰ। ਕਹਿੰਦੇ ਖੂਹ ਦਾ ਪਾਣੀ ਮੀਂਹ ਦੇ ਪਾਣੀ ਦੇ ਬਰਾਬਰ ਨਹੀਂ ਹੋ ਸਕਦਾ। ਖੂਹ ਦਾ ਪਾਣੀ ਥੋੜੀ ਦੂਰੀ ਤੱਕ ਖੇਤੀ ਸਿੰਜਦਾ ਹੈ, ਮੀਂਹ ਦਾ ਪਾਣੀ ਸੈਂਕੜੇ ਮੀਲ ਤੱਕ ਜਾਂਦਾ ਹੈ। ਇੰਦਰ ਵਰਖਾ ਸਮਾਨ ਪੂਜਸ ਨਾ ਕੂਪ ਜਲ, ਚੰਦਨ ਸੁਵਾਸ ਨਾ ਪਲਾਸ ਮਹਿਕਾਈਐ। ਜਿੰਨੇ ਮਰਜ਼ੀ ਸੁਗੰਧੀ ਵਾਲੇ ਫੁੱਲ ਹੋਣ, ਪਰ ਚੰਦਨ ਦੇ ਬਰਾਬਰ ਨਹੀਂ ਕੋਈ ਹੋ ਸਕਦਾ। ਕਿਉਂ? ਚੰਦਨ ਵਿੱਚ ਇਹ ਵਡਿਆਈ ਹੈ, ਜਿਹੜੇ ਦਰਖਤ ਚੰਦਨ ਦੇ ਨੇੜੇ ਨੇੜੇ ਹੋਣ, ਉਹਨਾਂ ਵਿੱਚੋਂ ਵੀ ਖੁਸ਼ਬੂ ਆਉਣ ਲੱਗ ਪੈਂਦੀ। ਗੁਲਾਬ ਦੇ ਫੁੱਲ ਦੇ ਨੇੜੇ ਕੋਈ ਦਰਖਤ ਲਾ ਦਿਓ, ਉਹਦੇ ਵਿੱਚੋਂ ਗੁਲਾਬ ਦੀ ਖੁਸ਼ਬੂ ਨਹੀਂ ਆਉਣੀ। ਗੁਲਾਬ ਜਾਂ ਹੋਰ ਗੇਂਦੇ ਦੇ ਫੁੱਲ ਨੇੜੇ ਨੇੜੇ ਦਰਖਤਾਂ ਦੇ ਨੇੜੇ ਲਾ ਦਿਓ, ਬਾਕੀ ਦਰਖਤਾਂ ਦੇ ਪੱਤਿਆਂ ਵਿੱਚੋਂ ਕਦੇ ਗੇਂਦੇ ਜਾਂ ਗੁਲਾਬ ਦੇ ਫੁੱਲਾਂ ਦੀ ਖੁਸ਼ਬੂ ਨਹੀਂ ਆਏਗੀ। ਇੱਕ ਚੰਦਨ ਦੀ ਵਡਿਆਈ ਹੈ, ਚੰਦਨ ਦੇ ਨੇੜੇ ਨਿੰਮ ਦੇ ਕੌੜੇ ਦਰਖਤ ਵੀ ਹੋਣ, ਉਹਦੇ ਪੱਤਿਆਂ ਵਿੱਚੋਂ ਵੀ ਖੁਸ਼ਬੂ ਆਉਣ ਲੱਗ ਪੈਂਦੀ। ਇਹਨੂੰ ਮਹਾਰਾਜ ਕਹਿੰਦੇ ਕਬੀਰ ਚੰਦਨ ਕਾ ਵਿਰਵਾ ਭਲਾ। ਪੜ੍ਹੋ, ਕਬੀਰ ਚੰਦਨ ਕਾ ਵਿਰਵਾ ਭਲਾ, ਬੇੜਿਓ ਢਾਕ ਪਲਾਸ, ਓਏ ਭੀ ਚੰਦਨ ਹੋਏ ਰਹਿ ਵਸੇ ਜੋ ਚੰਦਨ ਪਾਸ। ਇਹ ਚੰਦਨ ਦੀ ਵਡਿਆਈ। ਇਹਨੂੰ ਭਾਈ ਗੁਰਦਾਸ ਸਾਹਿਬ ਕਹਿੰਦੇ ਚੰਦਨ ਸੁਬਾਸ ਨਾ ਪਲਾਸ ਮਹਿਕਾਈਐ। ਕਹਿੰਦੇ ਹੋਰ ਕੋਈ ਫੁੱਲ ਬੂਟਾ ਖੁਸ਼ਬੂ ਵਾਲਾ ਚੰਦਨ ਦੇ ਬਰਾਬਰ ਨਹੀਂ ਹੋ ਸਕਦਾ। ਇੱਦਾਂ ਦੁਨੀਆ ਦੇ ਲੋਕੋ ਸੂਰਜ ਚੜ੍ਹਨ ਤੋਂ ਲੈ ਕੇ ਡੁੱਬਣ ਤੱਕ ਪੂਰੇ ਖੰਡ ਬ੍ਰਹਿਮੰਡ ਵਿੱਚ ਮੇਰੇ ਗੁਰੂ ਵਰਗਾ ਕੋਈ ਦਿਆਲੂ ਨਹੀਂ ਹੋ ਸਕਦਾ। ਮਾਂ ਪਿਓ ਦਿਆਲੂ ਨੇ, ਪਰ ਕਦੇ ਕਦੇ ਆਖੋ ਸਤਨਾਮ ਸ੍ਰੀ। ਬੀਬੀ ਉਹ ਜਕਾਰਾ ਫਿਰ ਗੱਜ ਕੇ ਛੱਡੀ ਦਾ ਵੇ, ਸਾਰਿਆਂ ਨੂੰ ਸੁਣਾਈ ਦੇਵੇ। ਛੱਡੋ ਇੱਕ ਵਾਰ ਜਕਾਰਾ ਗੁਰੂ ਦੇ ਨਾਂ ਤੇ। ਸੂਰਜ ਚੜ੍ਹਨ ਤੋਂ ਲੈ ਕੇ ਡੁੱਬਣ ਤੱਕ ਪੂਰੇ ਖੰਡ ਬ੍ਰਹਿਮੰਡ ਵਿੱਚ ਗੁਰੂ ਦੇ ਬਰਾਬਰ ਕੋਈ ਦਿਆਲੂ ਨਹੀਂ ਹੋ ਸਕਦਾ। ਮਾਂ ਪਿਓ ਦਿਆਲੂ ਨੇ ਬੱਚਿਆਂ ਲਈ, ਪਰ ਕਦੇ ਕਦੇ ਮਾਂ ਪਿਓ ਰੁੱਸ ਜਾਂਦੇ ਨੇ। ਕਿਉਂ ਭਾਈ? ਜੇ ਬੱਚੇ ਨਾ ਚੰਗੇ ਨਿਕਲਣ, ਮਾਂ ਪਿਓ ਵੀ ਰੁੱਸ ਜਾਂਦੇ। ਫਿਰ ਇਹੋ ਜਿਹੇ ਮੈਂ ਪਰਿਵਾਰ ਵੇਖੇ ਨੇ, ਜ਼ਮੀਨਾਂ ਤੋਂ ਝਗੜਾ ਪੈ ਗਿਆ, ਸਾਰੀ ਉਮਰ ਮਾਂ ਪਿਓ ਨੇ ਬੱਚਿਆਂ ਨੂੰ ਨਹੀਂ ਬੁਲਾਇਆ ਔਰ ਉਹ ਬੰਦੇ ਆਪਣੇ ਮਾਂ ਪਿਓ ਦੇ ਸੰਸਕਾਰ ਤੇ ਵੀ ਨਹੀਂ ਗਏ। ਕਿਉਂ? ਕਹਿੰਦਾ ਮੈਨੂੰ ਹਿੱਸਾ ਨਹੀਂ ਦਿੱਤਾ, ਜ਼ਮੀਨ ਨਹੀਂ ਦਿੱਤੀ। ਦੁਨੀਆ ਵਿੱਚ ਸਭ ਤੋਂ ਨੇੜੇ ਦੇ ਰਿਸ਼ਤੇ, ਉਹਨਾਂ ਵਿੱਚ ਵੀ ਕੁੜੱਤਣ ਆ ਜਾਂਦੀ ਹੈ, ਪਰ ਇੱਕ ਗੁਰੂ ਦਾ ਰਿਸ਼ਤਾ ਹੈ। ਉਹ ਸਿੱਖਾ ਤੂੰ ਜਿੰਨੀਆਂ ਮਰਜ਼ੀਆਂ ਗਲਤੀਆਂ, ਪਾਪ, ਗੁਨਾਹ, ਔਗਣ ਲੈ ਕੇ ਆ ਜਾ, ਮੇਰੇ ਗੁਰੂ ਵਿੱਚ ਇੰਨੀ ਦਿਆਲਤਾ, ਸਾਰੇ ਬਖਸ਼ ਕੇ ਤੈਨੂੰ ਆਪਣੇ ਗਲ ਨਾਲ ਲਾ ਲਏਗਾ। ਕਦੇ ਗੁਰੂ ਨਹੀਂ ਚਿਤਾਰਦਾ। ਮਾਂ ਪਿਓ ਦਿੱਤੀ ਹੋਈ ਜ਼ਮੀਨ ਵਾਪਸ ਲੈ ਲੈਣਗੇ, ਮਾਂ ਪਿਓ ਦਿੱਤਾ ਹੋਇਆ ਘਰ ਵਾਪਸ ਲੈ ਲੈਣਗੇ। ਮੈਂ ਤੁਹਾਨੂੰ ਸੈਂਕੜੇ ਇਦਾਂ ਦੇ ਕੇਸ ਵਿਖਾ ਦਾਂਗਾ ਜਿੱਥੇ ਬੱਚਿਆਂ ਨੇ ਮਾਂ ਪਿਓ ਦੀ ਸੇਵਾ ਨਹੀਂ ਕੀਤੀ, ਮਾਂ ਪਿਓ ਨੇ ਕੇਸ ਕਰਕੇ ਜ਼ਮੀਨ ਵਾਪਸ ਲੈ ਲਈ।
ਕੇਸ ਕਰਕੇ ਜਗ੍ਹਾ ਵਾਪਸ ਲੈ ਲਈ ਵੀ ਇਹ ਸਾਡੀ ਸੇਵਾ ਨਹੀਂ ਕਰਦਾ ਜੀ, ਮੈਨੂੰ ਖਰਚਾ ਨਹੀਂ ਦਿੰਦਾ, ਜਗ੍ਹਾ ਵਾਪਸ ਲੈ ਲਈ। ਪਰ ਇੱਕ ਗੁਰੂ ਹੈ, ਹਰ ਕੀਆਂ ਸਦਾ ਸਦਾ ਵਡਿਆਈਆਂ ਦੇ ਨਾ ਪਛੋਤਾਏ। ਜਿਹਨੂੰ ਗੁਰੂ ਨੇ ਵਡਿਆਈ ਦੇਤੀ, ਉਹ ਕਿੰਨਾ ਵੀ ਕੋਈ ਅਪਰਾਧੀ, ਪਾਪੀ, ਗੁਨਾਹਗਾਰ ਹੋ ਜਾਏ, ਗੁਰੂ ਕਦੇ ਵਡਿਆਈ ਵਾਪਸ ਨਹੀਂ ਲੈਂਦਾ। ਹਾਂ, ਉਹ ਇੰਨਾ ਦਿਆਲੂ ਹੈ, ਉਹ ਤਾਂ ਲੱਖਾਂ ਗੁਨਾਹ ਬਖਸ਼ ਦਿੰਦਾ ਹੈ। ਬਸ ਇੱਕੋ ਹੀ ਅਰਦਾਸ ਕਰਨੀ ਪੈਂਦੀ ਕਿ ਲੇਖੇ ਕਤੈ ਨਾ ਛੁੱਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਜਦੇ ਗੁਰੂ ਬਖਸ਼ ਦਿੰਦਾ। ਜੇ ਕੋਈ ਕਵੇ ਕਿ ਅਸੀਂ ਖਤੇ ਬਹੁਤ ਕਮਾਵੰਦੇ, ਆਖੋ ਅਸੀਂ ਖਤੇ ਬਹੁਤ ਕਮਾਵੰਦੇ, ਅੰਤ ਨਾ ਪਾਰਾਵਾਰ, ਹਰ ਕਿਰਪਾ ਕਰਕੇ ਬਖਸ਼ ਲਿਓ ਹਉ ਪਾਪੀ ਵੱਡ ਗੁਣਗਾਰ। ਗੁਰੂ ਉਸੇ ਦਿਨ ਬਖਸ਼ ਲੈਂਦਾ। ਬਾਬੇ ਸਾਵਣ ਮੱਲ ਨੇ ਗੁਰੂ ਅਮਰਦਾਸ ਮਹਾਰਾਜ ਦੀ ਰੀਸ ਕੀਤੀ। ਸਤਿਗੁਰ ਕੀ ਰੀਸੈ ਹੋਰ ਕੱਚ ਪਿਚ ਬੋਲਦੇ, ਸੇ ਕੁੜਿਆਰ ਕੂੜੇ ਚੜ ਪੜੀਐ। ਗੁਰੂ ਅਮਰਦਾਸ ਮਹਾਰਾਜ ਦੀ ਕੁੱਲ ਵਿੱਚੋਂ ਸੀ ਬਾਬਾ ਸਾਵਣ ਮੱਲ। ਮਹਾਰਾਜ ਨੇ ਰੁਮਾਲ ਦਿੱਤਾ, ਕਹਿੰਦੇ ਬਾਬੇ ਸਾਵਣ ਮੱਲ ਨੂੰ, ਕਹਿੰਦੇ ਜਾ ਪਹਾੜੀ ਇਲਾਕੇ ਵਿੱਚ ਮੰਡੀ ਸਕੇਤ ਚਲਾ ਜਾ, ਸਿੱਖੀ ਦਾ ਪ੍ਰਚਾਰ ਕਰ, ਔਰ ਗੋਇੰਦਵਾਲ ਸਾਹਿਬ ਵਾਸਤੇ ਲੱਕੜ ਚਾਹੀਦੀ ਹੈ ਘਰ ਵਸਾਉਣ ਲਈ, ਉੱਥੋਂ ਲੱਕੜ ਦਾ ਵੀ ਪ੍ਰਬੰਧ ਕਰੋ। ਬਾਬਾ ਸਾਵਣ ਮੱਲ ਮੰਡੀ ਦੇ ਇਲਾਕੇ 'ਚ ਪ੍ਰਚਾਰ ਵੀ ਕਰਦੇ ਰਹੇ, ਲੱਕੜ ਵੀ ਖਰੀਦੀ। ਉਹਨਾਂ ਦਿਨਾਂ ਵਿੱਚ ਮੰਡੀ ਸਕੇਤ ਦੇ ਰਾਜੇ ਦਾ ਲੜਕਾ ਬਿਮਾਰ ਪੈ ਗਿਆ। ਵੈਦਾਂ ਨੇ ਜਵਾਬ ਦੇ ਦਿੱਤਾ। ਵੈਦਾਂ ਕਿਹਾ ਵੀ ਹੁਣ ਨਹੀਂ ਇਹ ਬਚਦਾ। ਜਦੋਂ ਵੈਦਾਂ ਨੇ ਜਵਾਬ ਦਿੱਤਾ, ਰਾਜੇ ਦਾ ਇਕਲੌਤਾ ਪੁੱਤਰ ਸੀ, ਰਾਜਾ ਰੋਣ ਲੱਗ ਪਿਆ। ਇੱਕ ਮੰਤਰੀ ਨੇ ਰਾਜੇ ਨੂੰ ਆ ਕੇ ਕਿਹਾ, ਬਾਦਸ਼ਾਹ, ਆਪਣੇ ਇਲਾਕੇ ਵਿੱਚ ਇੱਕ ਸੰਤ ਆਏ ਹੋਏ ਆ, ਬੜੇ ਕਰਾਮਾਤੀ ਨੇ, ਬੜੀ ਬਖਸ਼ਿਸ਼ ਵਾਲੇ ਨੇ, ਉਹਨਾਂ ਨੂੰ ਆਪਣੇ ਪੁੱਤ ਦੀ ਅਰਦਾਸ ਕਰ। ਰਾਜਾ ਤੇ ਰਾਣੀ ਨੰਗੇ ਪੈਰੀਂ ਚੱਲ ਕੇ ਆਏ। ਬਾਬੇ ਸਾਵਣ ਮੱਲ ਨੂੰ ਬੇਨਤੀ ਕੀਤੀ, ਸਾਡਾ ਇਕਲੌਤਾ ਪੁੱਤ ਹੈ, ਰਾਜ ਭਾਗ ਦਾ ਵਾਰਸ ਹੈ, ਉੱਤੇ ਕਿਰਪਾ ਕਰੋ। ਬਾਬਾ ਸਾਵਣ ਮੱਲ ਚਲੇ ਗਏ। ਗੁਰੂ ਅਮਰਦਾਸ ਮਹਾਰਾਜ ਦਾ ਦਿੱਤਾ ਰੁਮਾਲ ਵਰਤ ਕੇ ਅਰਦਾਸ ਕੀਤੀ, ਰਾਜੇ ਦਾ ਪੁੱਤਰ ਤੰਦਰੁਸਤ ਹੋ ਗਿਆ। ਇੱਕ ਦਿਨ, ਦੋ ਦਿਨ, ਚਾਰ ਦਿਨ ਰਾਜੇ ਦਾ ਪੁੱਤਰ ਤੰਦਰੁਸਤ ਹੋਣ ਲੱਗ ਪਿਆ। ਜਦੋਂ ਰਾਜੇ ਦਾ ਪੁੱਤਰ ਠੀਕ ਹੋ ਗਿਆ, ਰਾਜੇ ਨੇ ਸਾਰੇ ਰਾਜ ਦੇ ਲੋਕਾਂ ਨੂੰ ਸੱਦਿਆ, ਬੜਾ ਵੱਡਾ ਬ੍ਰਹਮ ਭੋਜ ਕੀਤਾ। ਬਾਬੇ ਸਾਵਣ ਮੱਲ ਤੇ ਨਾਲ ਦੇ ਸਿੱਖਾਂ ਨੂੰ ਬੁਲਾਇਆ। ਕੋਲ ਸੱਦ ਕੇ ਬਾਬੇ ਸਾਵਣ ਮੱਲ ਨੂੰ ਰਾਜੇ ਨੇ ਆਪਣੀ ਗੱਦੀ ਤੇ ਬਿਠਾਇਆ। ਰਾਜੇ ਤੇ ਰਾਣੀਆਂ ਨੇ ਮੱਥਾ ਟੇਕਿਆ। ਰਾਜੇ ਨੇ ਬਾਬੇ ਸਾਵਣ ਮੱਲ ਦੇ ਪੈਰ ਧੋ ਕੇ ਪੀਤੇ। ਬਾਬੇ ਸਾਵਣ ਮੱਲ ਨੂੰ ਭੁਲੇਖਾ ਪੈ ਗਿਆ, ਮੈਂ ਤਾਂ ਕੁਝ ਬਣ ਗਿਆ ਬਈ, ਕਿਉਂ ਮੈਨੂੰ ਰਾਜੇ ਮੱਥਾ ਟੇਕਣ ਲੱਗ ਪਏ? ਇੱਕ ਗੱਲ ਯਾਦ ਰੱਖਿਓ, ਗੁਰਮਤ ਦਾ ਬੜਾ ਗਹਿਰਾ ਕਨਸੈਪਟ ਹੈ। ਮਹਾਂਪੁਰਸ਼ ਬੈਠੇ ਨੇ, ਸਾਧ ਸੰਗਤ, ਗੁਰੂ ਦਾ ਹੁਕਮ ਹੈ, ਗੁਰਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਭੀ ਗਤ ਪਾਹੇ। ਗੁਰੂ ਦਾ ਹੁਕਮ ਹੈ, ਰੋਜ਼ ਤੁਸੀਂ ਪੜ੍ਹੋਗੇ, ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ ਕੀ ਮੋਕੋ ਕਰ ਸੰਤਨ ਕੀ ਧੂਰੇ। ਚਰਨ ਧੂੜ ਮੰਗਣੀ ਹੈ, ਪਰ ਗੁਰਸਿੱਖ ਨੂੰ ਗੁਰੂ ਦਾ ਹੁਕਮ ਹੈ, ਤੂੰ ਚਰਨ ਧੂੜ ਦੇਣ ਨਾ ਲੱਗ ਜਾਈਂ। ਇਹ ਜ਼ਰੂਰ ਕਿਹਾ ਵੇ ਚਰਨ ਸਾਧ ਕੇ ਧੋਏ ਧੋਏ ਪੀਓ, ਨਿਮਰਤਾ ਹੈ, ਪਰ ਕੋਈ ਸਾਧ ਚਰਨ ਧੁਆਣ ਨਾ ਲੱਗ ਜਾਏ, ਉਹਦੇ ਕੋਲੋਂ ਸਾਰਾ ਕੁਝ ਜਾਂਦਾ ਲੱਗਣਾ। ਬਾਬੇ ਸਾਵਣ ਮੱਲ ਨੇ ਚਰਨ ਧੋ ਕੇ ਪਿਲਾਤੇ। ਰਾਜੇ ਨੇ ਵਡਿਆਈ ਕੀਤੀ, ਸਾਵਣ ਮੱਲ ਨੂੰ ਭੁਲੇਖਾ ਪੈ ਗਿਆ। ਸ਼੍ਰੀ ਗੁਰੂ ਅਮਰਦਾਸ ਮਹਾਰਾਜ ਨੇ ਗੋਇੰਦਵਾਲ ਸਾਹਿਬ ਬੈਠਿਆਂ ਆਪਣੀਆਂ ਬਖਸ਼ਿਸ਼ਾਂ ਖਿੱਚ ਲਈਆਂ, ਸਾਰੀਆਂ ਬਖਸ਼ਿਸ਼ਾਂ ਵਾਪਸ ਹੋ ਗਈਆਂ। ਬਾਬੇ ਸਾਵਣ ਮੱਲ ਕੋਲ ਕੁਝ ਨਹੀਂ ਰਿਹਾ। ਜਦੋਂ ਕੋਲ ਕੁਝ ਨਾ ਰਿਹਾ, ਪਛਤਾਵਾ ਹੋਇਆ। ਨਾਲ ਦੇ ਗੁਰਸਿੱਖ ਬਾਬਾ ਸਚਨ ਸੱਚ ਛੱਡ ਕੇ ਆ ਗਏ। ਫਿਰ ਬਾਬੇ ਸਾਵਣ ਮੱਲ ਨੇ ਮਾਫੀ ਮੰਗੀ। ਰਾਜੇ ਨੂੰ ਕਿਹਾ, ਬਾਦਸ਼ਾਹ ਸਲਾਮਤ, ਮੈਂ ਨਹੀਂ ਕੁਝ ਵੀ, ਮੇਰਾ ਗੁਰੂ ਅਮਰਦਾਸ ਹੀ ਸਭ ਤੋਂ ਵੱਡਾ ਹੈ, ਮੇਰੀਆਂ ਭੁੱਲਾਂ ਤਾਂ ਬਖਸ਼ ਹੋਣੀਆਂ, ਤੁਸੀਂ ਜਾ ਕੇ ਹੁਣ ਗੁਰੂ ਅਮਰਦਾਸ ਦੇ ਚਰਨ ਧੋ ਕੇ ਪੀਓ। ਮੈਂ ਗਲਤੀ ਨਾਲ ਆਪਣੇ ਚਰਨ ਧਵਾ ਲਏ, ਮੈਂ ਗੁਰੂ ਨਹੀਂ, ਗੁਰੂ ਗੁਰੂ ਅਮਰਦਾਸ ਹੈ। ਰਾਜਾ ਤੇ ਰਾਣੀਆਂ ਪਰਿਵਾਰ ਸਮੇਤ ਗੋਇੰਦਵਾਲ ਸਾਹਿਬ ਆਏ, ਬਾਬਾ ਸਾਵਣ ਮੱਲ ਲੈ ਕੇ ਆਏ। ਜਦੋਂ ਦਰਬਾਰ 'ਚ ਆਏ ਨਾ, ਰਾਜੇ ਰਾਣੀਆਂ ਨੂੰ ਭੇਜਤਾ ਮੱਥਾ ਟੇਕਣ। ਸਾਵਣ ਮੱਲ ਸਭ ਤੋਂ ਪਿੱਛੇ ਬਹਿ ਗਿਆ ਜੋੜਿਆਂ 'ਚ। ਸ਼੍ਰੀ ਗੁਰੂ ਅਮਰਦਾਸ ਮਹਾਰਾਜ ਪੁੱਛਦੇ, ਕਹਿੰਦੇ ਰਾਜੇ ਰਾਣੀਆਂ ਨੂੰ, ਜਿਹੜਾ ਤੁਹਾਨੂੰ ਲੈ ਕੇ ਆਇਆ ਉਹ ਕਿੱਥੇ ਹੈ? ਸਿੱਖਾਂ ਕਿਹਾ, ਮਹਾਰਾਜ ਉਹ ਤਾਂ ਜੋੜਿਆਂ 'ਚ ਬੈਠਾ ਹੈ। ਮਹਾਰਾਜ ਬੁੱਝ ਗਏ, ਸਭ ਕੁਝ ਜਾਣਦੇ ਸੀ। ਕਹਿੰਦੇ, ਮਹਾਰਾਜ ਸਾਵਣ ਮੱਲ ਨੂੰ ਸ਼ਰਮ ਆਉਂਦੀ ਹੈ, ਉਹਨੇ ਤੁਹਾਡੀ ਰੀਸ ਕੀਤੀ, ਤੁਹਾਡੀ ਜਗ੍ਹਾ ਤੇ ਗੁਰੂ ਬਣਨ ਦੀ ਕੋਸ਼ਿਸ਼ ਕੀਤੀ, ਮਹਾਰਾਜ ਉਹ ਗਲਤੀ ਮੰਨ ਕੇ ਉਹ ਜੋੜਿਆਂ 'ਚ ਬੈਠਾ। ਸ੍ਰੀ ਗੁਰੂ ਅਮਰਦਾਸ ਮਹਾਰਾਜ ਆਪ ਉੱਠ ਕੇ ਗਏ, ਤਖਤ ਤੋਂ ਉੱਠ ਕੇ ਆਪ ਗਏ, ਜੋੜਿਆਂ 'ਚ ਬੈਠੇ ਸਾਵਣ ਮੱਲ ਨੂੰ ਉਠਾਇਆ। ਜਦੋਂ ਬਾਹਾਂ ਤੋਂ ਪਕੜ ਕੇ ਉਠਾਇਆ, ਸਾਵਣ ਮੱਲ ਹੱਥ ਜੋੜ ਕੇ ਰੋ ਪਿਆ। ਰੋਂਦੇ ਸਾਵਣ ਮੱਲ ਨੂੰ ਗੁਰੂ ਅਮਰਦਾਸ ਮਹਾਰਾਜ ਨੇ ਗਲ ਨਾਲ ਲਾ ਕੇ ਕਿਹਾ, ਸਾਵਣ ਮੱਲ ਜਾ ਬਖਸ਼ਿਆ ਗਿਆ, ਸਾਵਣ ਮੱਲ ਤੂੰ ਬਖਸ਼ਿਆ ਗਿਆ। ਅੱਜ ਬਾਬੇ ਸਾਵਣ ਮੱਲ ਦੇ ਨਾਂ ਤੇ ਵੀ ਗੱਦੀ ਹੈ। ਸਾਧ ਸੰਗਤ, ਕਹਿਣ ਤੋਂ ਭਾਵ ਇਹ ਹੈ, ਇੰਨੀ ਵੱਡੀ ਗਲਤੀ ਵੀ ਗੁਰੂ ਬਖਸ਼ ਦਿੰਦਾ ਹੈ, ਪਰ ਕਹਿਣਾ ਪੈਂਦਾ ਹੈ ਕਿ ਅਸੀਂ ਖਤੇ ਬਹੁਤ ਕਮਾਵੰਦੇ, ਅੰਤ ਨਾ ਪਾਰਾਵਾਰ, ਹਰ ਕਿਰਪਾ ਕਰਕੇ ਬਖਸ਼ ਲਿਓ, ਹਉ ਪਾਪੀ ਵੱਡ ਗੁਨਹਗਾਰ। ਛੋਟੀ ਜਿਹੀ ਗੱਲ ਸੁਣਿਓ, ਆਪਾਂ ਸਮਾਪਤੀ ਕਰੀਏ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਮਾੜੀ ਨੀਅਤ ਨਾਲ ਯਾਦ ਕੀਤਾ।
ਇੱਕ ਤਾਂ ਹੋਇਆ ਨਾ ਚੰਗੀ ਨੀਅਤ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ। ਗੁਰੂ ਤੇਗ ਬਹਾਦਰ ਮਹਾਰਾਜ ਦਾ ਸਿਮਰਨ ਕਰੋ, ਘਰ ਵਿੱਚ ਨੌ ਨਿੱਧਾਂ 18 ਸਿੱਧਾਂ ਆ ਜਾਣਗੀਆਂ। ਪਰ ਜੇ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਕਿਸੇ ਨੇ ਮਾੜੀ ਨੀਅਤ ਨਾਲ ਵੀ ਸਿਮਰਿਆ ਨਾ, ਮਾੜੀ ਨਾਲ, ਉਹਦਾ ਵੀ ਭਲਾ ਹੋ ਗਿਆ। ਆਪਾਂ ਤਾਂ ਚੰਗੀ ਨੀਅਤ ਨਾਲ ਸਿਮਰਨਾ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਆਖੋ ਧੰਨ ਗੁਰੂ ਤੇਗ ਬਹਾਦਰ ਸਾਹਿਬ, ਫਿਰ ਆਪਣਾ ਕਿਉਂ ਨਹੀਂ ਭਲਾ ਹੋਏਗਾ? ਜਿਹਨੇ ਮਾੜੀ ਨੀਅਤ ਨਾਲ ਸਿਮਰਿਆ ਉਹਦਾ ਵੀ ਭਲਾ ਹੋ ਗਿਆ। ਇਤਿਹਾਸ ਪੜ੍ਹੋ, ਜਦੋਂ ਔਰੰਗਜ਼ੇਬ ਨੇ ਢੰਡੋਰਾ ਪਟਵਾਤਾ ਵੀ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਮਿਲਣ, ਗੁਰੂ ਤੇਗ ਬਹਾਦਰ ਮਹਾਰਾਜ ਦੀ ਕੋਈ ਪਤਾ ਦੱਸੇ, ਉਹਨੂੰ 500 ਮੋਹਰਾਂ ਦਿੱਤੀਆਂ ਜਾਣਗੀਆਂ।